ਆਹ ਪਿਆ ਚੱਲਦਾ ਪਿਆ ਕੰਮ ਆਪਣਾ ਲੈਂਟਰ ਦਾ, ਖਿੱਚੀ ਜਾਂਦੇ ਮੁੰਡੇ, ਕਸ਼ਮ ਕਸ਼ ਚੱਲਦੀ ਪਈ ਹੈ। ਇੱਧਰ ਪਾਣੀ ਲੈ ਆਏ ਮਿਸਤਰੀ ਸਾਹਿਬ। ਢੇਰੀ ਜਿਹੜੀ ਬਣਾਈ ਸੀ ਇਹਨਾਂ ਨੇ ਸਕਿੰਟਾਂ ਦੇ ਹਿਸਾਬ ਨਾਲ ਹੀ ਖਾ ਗਏ।
ਪੂਰੇ ਕਰ, ਕੰਨ ਕਰ।
ਪਾਣੀ ਪੂਣੀ ਪੀ ਲਓ ਵੀਰੇ, ਕੋਈ ਨਹੀਂ ਯਾਰ, ਪਾਣੀ ਪੀ ਲਓ, ਹੋਰ ਪਾਣੀ ਪੀ ਲਓ। ਲੈ ਇੱਧਰ ਬਈ ਮਾਲ ਹੋਰ ਬਣਾਉਣ ਦੀ ਤਿਆਰੀ ਚੱਲਦੀ ਪਈ ਆ, ਰੇਤਾ ਭਰਿਆ ਜਾ ਰਿਹਾ।
ਇਹ ਚੰਗਾ ਆਪਾਂ ਨੂੰ ਚੜਾਊਗਾ ਟਿੱਲੇ ਤੇ ਹਨਾ, ਚੰਗੀ ਬਹਿ ਜਾ ਬਹਿ ਜਾ ਕਰਾਊਗਾ।
ਹੈਂ ਹਾਂ, ਸੰਪਰਕ ਕਰ ਲਿਓ ਇਹਨਾਂ ਨਾਲ ਜੇ ਕੋਠੀ ਕਾਠੀ ਬਣਾਉਣੀ ਤਾਂ ਭਾਈ।
ਹਾਈ ਫਾਈ ਠੇਕੇ, ਹਾਈ
ਹਾਂ, ਹਾਈ ਫਾਈ ਕੰਮ,
ਅਠੱਤਰ ਇੱਕ ਸੌ ਅੱਠ,
ਫਾਈ ਠੇਕੇਦਾਰ
ਹਾਂ ਹਾਈ ਫਾਈ ਠੇਕੇਦਾਰ,
ਵਿਦ ਮਟੀਰੀਅਲ ਵੀ ਕੰਮ ਕਰ ਸਕਦੇ।
ਵਿਦ ਮਟੀਰੀਅਲ ਵੀ ਕੰਮ ਕਰ ਦਿੰਦੇ ਆ।
ਚੁਰਾਨਵੇਂ ਛੇ ਸੌ ਚਾਲੀ ਅਠੱਤਰ ਇੱਕ ਸੌ ਅੱਠ,
ਚੁਰਾਨਵੇਂ ਛੇ ਸੌ ਚਾਲੀ ਅਠੱਤਰ ਇੱਕ ਸੌ ਅੱਠ, ਚੁਰਾਨਵੇਂ ਛੇ ਸੌ ਚਾਲੀ, ਸੰਪਰਕ ਕਰ ਲਓ ਇਹਨਾਂ ਨਾਲ।
ਚੁਰਾਨਵੇਂ ਛੇ ਸੌ।
ਪੈਂਦਾ ਨਹੀਂ
ਹਾਂ ਦੇਖੋ ਚੱਲੀ ਜਾਂਦਾ ਕੰਮ।
ਐਦਾਂ ਦੇ ਲੈਂਟਰ ਪਵਾਉਣ ਲਈ
ਲੈਂਟਰ ਪਾਉਣ ਲਈ ਸੰਪਰਕ ਕਰੋ ਇਹਨਾਂ ਦੇ ਨਾਲ। ਆਹ ਦੇਖੋ,
ਫੋਨ ਵੀ ਬੜੇ ਆਉਣਗੇ ਆਪਾਂ ਨੂੰ, ਫੋਨ ਵੀ ਬੜੇ ਆਉਣਗੇ।
ਹੂੰ
ਹਾਂ
ਪਲੇਟਾਂ ਵਿਚਾਲੇ ਸਿੱਟੀ ਗਈ ਉੱਥੇ।
ਰਾਤ ਦੇ ਟਾਈਮ ਹੈ ਜਿਹੜਾ ਲੈਂਟਰ ਪੈ ਰਿਹਾ ਬਿਨਾਂ ਬੱਠਲਾਂ ਤੋਂ ਆ, ਬੱਠਲ ਖਾਲੀ ਪਏ ਆ। ਬੱਠਲ ਉਡੀਕਦੇ ਪਏ ਵੀ ਸਾਡੇ 'ਚ ਮਸਾਲਾ ਪਾਉਣਗੇ ਇਹ, ਪਰੰਤੂ ਬੱਠਲਾਂ ਤੋਂ ਬਿਨਾਂ ਹੀ ਕੰਮ ਚੱਲੀ ਜਾਂਦਾ ਗਾ।
ਬਾਲਟੀਆਂ ਭਰ ਲਗੇ।
ਆਹ ਦੇਖੋ,
ਆਹ ਕਈ ਕੰਮ ਹੁੰਦੀ ਆ।
ਇੱਕ ਵਾਰੀ ਆ ਲੈ ਜੀ।
ਕਈਆਂ ਤਾਂ ਆਪਣੇ ਕੋਲ ਤਿੰਨ ਹੋ ਗਈਆਂ ਹੁਣ।
ਡੋਲੇ ਡੋਲੇ ਕੱਢਤੇ ਵਿੱਚੋਂ।
ਹਾਂਜੀ ਹਾਂਜੀ, ਚੱਕਿਆ ਇਧਰ ਬਸ ਦੱਬ ਦੋ ਕਿੱਲੀ।
ਇਧਰ ਬੀਮ ਚੱਕ ਦੋ ਹੁਣ ਭਾਈ।
ਬੀਮ ਚੱਕਿਆ ਤਾਂ ਹੋਇਆ। ਚੱਕਿਆ, ਚੱਲ ਆਪੇ ਹੋਰ ਪਾ ਦੇ। ਠੀਕ ਹੈ ਸਰ, ਉਹ ਪੇਸੀ ਫੜਾ ਦੋ ਮੈਨੂੰ।
ਕਿਹੜੀ ਵੀਰੇ?
ਆ ਪਈ।
ਆਲੂ ਵੀਰੇ।
ਧੰਨਵਾਦ, thank you.
ਲਓ ਜੀ, ਰਾਤ ਦੇ ਹਨੇਰੇ ਵਿੱਚ ਆਪਾਂ ਨੂੰ ਵਿੱਚ ਫੋਨ ਆ ਗਿਆ, ਲਾਈਵ ਕੱਟਣਾ ਪੈਣਾ।
ਇਹ ਵਾਈਬ੍ਰੇਟਰ ਚੱਲਦਾ।
ਆਹ ਦੇਖੋ ਭਾਈ, ਤੇਰਾਂ ਜਣੇ ਲਾਈਵ ਦੇ ਵਿੱਚ ਜੁੜ ਗਏ ਆਪਣੇ ਨਾਲ ਤੇ ਰਾਤ ਦੇ ਟਾਈਮ ਚਲੋ। ਕਿਵੇਂ ਫੋਨ ਕਰ ਰਹੇ ਸੀਗੇ? ਫੋਨ ਕਰੀ ਜਾਂਦੇ ਆ। ਦੁਕਾਨ ਦੀਆਂ ਚਾਬੀਆਂ ਇੱਕ ਮਿੰਟ ਦੇਖਦਾ।
ਉਹ ਦੁਕਾਨ ਜਮੀ ਅੰਦਰ ਹੀ ਪਈਆਂ ਪਤਾ
ਦੁਕਾਨ ਦੀਆਂ ਚਾਬੀਆਂ ਤਾਂ ਮੁੰਡਿਆਂ ਨੇ ਖੋਲੀ ਸੀ, ਅੰਦਰ ਹੋ ਗਏ ਹੋਣਗੀਆਂ। ਕਿਵੇਂ ਸੀ ਲੋਕ ਲਵਾਉਣਾ?
ਨਹੀਂ, ਉਹ ਅੰਦਰ ਉੱਤੇ ਆਲੇ ਚ ਪਈਆਂ, ਬਿਜਲੀ ਵਾਲੇ ਚ।
ਉਹਦੇ ਵਿੱਚ ਹੀ ਪਈਆਂ ਚਾਬੀਆਂ ਦੁਕਾਨ ਦੀਆਂ। ਇਹਦਾ ਲੱਗਦਾ ਘੰਟਾ। ਹਾਂ ਠੀਕ ਹੈ ਜੀ।
ਇਹਦਾ ਗੱਟ ਦਾ ਮਾਲ ਹੋਰ ਪਾਓ।
ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ।
ਕਿਉਂ
ਆਹ ਦੇਖੋ
ਇੱਥੇ ਸਰਗੇ ਝੜਦੇ ਆ।
ਭੋਲਾ ਸਿੰਘ, ਬਿੰਦਰ ਸਿੰਘ, ਇਧਰੋਂ ਵੀ ਕੰਮ ਚੱਲੀ ਜਾਂਦਾ ਹਨਾ।
ਮੈਂ ਕਰ ਲੈਨੇ ਪੱਠਾ ਨਾ ਪਾ ਦੇਣੇ।
ਆਹ ਦੇਖੋ ਹੋਰ ਮਿਣਿਆ ਜਾ ਰਿਹਾ ਸਮਾਨ। ਰੇਤਾ ਬਹੁਤ ਚੰਗਾ ਸੀ ਬਈ ਇਸ ਕੀ ਤੁਹਾਨੂੰ ਇਹ ਚੀਜ਼ ਦੱਸਦੇ ਆ। ਅਨੰਦਪੁਰ ਸਾਹਿਬ ਦਾ ਰੇਤਾ ਸੀਗਾ, ਉਹ ਚੰਗਾ ਸੀ ਰੇਤਾ।
ਪੱਧਰਾ ਕਰ ਲੈਂਦੇ ਆ
ਰੇਤੇ ਤੇ ਡਿਪੈਂਡ ਕਰਦੀ ਹਨਾ ਲੈਂਟਰ ਦੀ ਕੁਆਲਿਟੀ ਹਨਾ ਮਿਸਤਰੀ ਸਾਹਿਬ।
ਹਾਂਜੀ,
ਚੰਗਾ ਰੇਤਾ ਹੋਊਗਾ ਤੇ ਚੰਗਾ ਸਮਾਨ ਹਨਾ।
ਹਾਂਜੀ, ਪਾਣੀ ਵੀ ਚੰਗਾ ਜੀ, ਪਾਣੀ ਵੀ ਮਿੱਠਾ ਲਾਓ ਜੀ।
ਹਾਂ ਪਾਣੀ ਤੇ ਹਾਂ ਪਾਣੀ ਵੀ ਕਹਿੰਦੇ ਸ਼ਹਿਦ ਵਰਗਾ ਲਾਓ।
ਹਾਂ,
ਤੇ ਸੀਮੈਂਟ ਵੀ ਮੈਨੂੰ ਵਧੀਆ ਲੱਗਿਆ ਇਹ।
ਸੀਮੈਂਟ ਦਾ ਬਾੜਾ ਹੀ
ਹਾਂ ਘੈਂਟ ਆ ਕੰਮ ਹਨਾ। ਸੀਮੈਂਟ ਦੀ ਗੱਲਬਾਤ ਵੀ ਘੈਂਟ ਆ ਬਈ। ਡਿਊਰਾਗਾਰਡ ਤਰਤਾਲੀ ਗ੍ਰੇਡ। ਤੇ ਤੁਸੀਂ ਵੀ ਜੇ construction ਕਰਨੀ ਆ ਹਨਾ ਕੁਛ ਵੀ, ਤੇ
ਪਾਣੀ ਪਾਣੀ ਥੋੜਾ ਪਤਲਾ ਤਾਂ ਸੌਖਾ ਲੈ ਆਊ ਯਾਰ, ਐਵੇਂ ਬੱਖੀਆਂ ਕਰੀ
ਰਾਤ ਦੇ ਪਾਣੀ
ਸੀਮੈਂਟ ਦੇ ਵਿੱਚ ਨਾ ਬਈ
ਹੈਂ।
ਉਵੇਂ ਖਿੱਚ ਨਹੀਂ ਜਾਂਦਾ ਯਾਰ।
ਹਨਾ ਉਹ ਕਰੋ, ਕਿਰਸ ਨਾ ਕਰੋ ਹਨਾ,
ਉਹ ਵੀ ਦੋ ਕੰਪਨੀ
ਵੀ ਉਹਨੂੰ ਥੋੜ੍ਹਾ ਜਿਹਾ ਸੀਮੈਂਟ ਤੇਜ਼ ਹੀ ਰੱਖੋ ਕੰਮ। ਤੇ ਇਹੋ ਜਿਹੇ ਕੰਮਾਂ 'ਤੇ ਕਿਰਸ ਨਹੀਂ ਕਰਨੀ ਚਾਹੀਦੀ ਗੀ construction ਦੇ ਕੰਮ 'ਚ। ਤੇ
ਕਿੱਧਰ ਗਿਆ ਹੁਣ, ਕਿੱਧਰ ਜਾਂਦਾ?
ਘਰੋਂ ਫੋਨ ਆਇਆ ਨਾ ਕੋਈ ਦੇਣੇ ਆ।
ਆਹ ਕਰੀ ਬੰਦ ਕਰਾ ਦੇ।
ਕੀ
ਪੈਪ
ਪਾਣੀ ਬੰਦ ਕਰਾ ਦਿਓ ਬਈ ਥੱਲਿਓਂ।
ਇੱਧਰ ਛਿੜਕਲਾ ਮਾੜਾ ਜਿਹਾ, ਰੁੜਦਾ ਜਾਊਗਾ ਯਾਰ।
ਦੇਖ ਲਓ ਬਸ ਜਿਵੇਂ ਤੁਹਾਨੂੰ ਠੀਕ ਲੱਗਦਾ।
ਲਾ ਦੇ ਬੰਦ ਕੋਈ ਨਹੀਂ, ਬਸ ਟੱਬ ਭਰ ਗਿਆ।
ਪੀਣ ਵਾਲਾ ਪਾਣੀ ਆ ਗਿਆ।
ਹਾਂ
ਪੀਣ ਵਾਲਾ ਕੈਂਪਰ ਆ ਗਿਆ ਵੀਰੇ।
ਅੰਕਲ ਜੀ, ਟੂਟੀ ਕਰਿਓ ਬੰਦ। ਟੂਟੀ ਇੱਕ ਵਾਰੀ ਬੰਦ ਕਰ ਦਿਓ ਜੀ, ਮਾਲ ਮਾਲ ਜੀ ਬੰਦ ਕਰ ਦਿਓ ਜੀ।
ਪਲੇਟ ਨਹੀਂ ਹਾਂ।
ਫਿਰ ਕਰ ਦੇ ਪਰਲੇ ਪਾਸੇ ਤੱਕ ਡਿੱਗ ਪਈ
ਲਓ ਜੀ ਗੱਟਾ ਖੋਲ੍ਹਿਆ ਜਾ ਰਿਹਾ ਸੀਮੈਂਟ ਦਾ।
ਕਰ ਦੇ, ਠੀਕ ਹੈ।
ਖੁੱਲ੍ਹ ਗਿਆ ਬੈਂਟਰ 'ਚ ਗਈਏ।
ਪਾਣੀ ਚ ਜਾਂਦਾ ਨਾ।
ਬਸ ਖੁੱਲ ਗਿਆ।
ਠੀਕ ਖੁੱਲ੍ਹ ਗਿਆ। ਕਰ ਦੋ ਪਈ ਬਈ, ਉਹ ਬੰਨੀ ਤੇ ਪਈ ਪਰਾਂ ਕਰ ਦੋ। ਉਧਰ ਮੈਂ ਹੀ ਰੱਖੀ ਸੀ, ਜਵਾਕ ਚੱਕਦਾ ਇੱਥੋਂ ਨਾ, ਮੈਂ ਬੱਚੇ ਦੇ ਨਾ ਵੱਜੇ।
ਉਹਦੇ ਕਿਆ ਕੇ
ਲਓ ਜੀ, ਮਾਲ ਜ- ਖਿੱਚਿਆ ਜਾ ਰਿਹਾ। ਆਹ ਆਪਣੇ ਕੋਠੇ ਤੇ ਪਈ ਆ ਔਰ ਮਿੱਟੀ ਮੁੱਟੀ ਜਿਹੀ ਪਈ ਆ ਕਾਫੀ, ਚੱਕ ਦਿਆਂਗੇ ਬਈ। ਆਏ, ਦੋ ਮਿੰਟ ਬੈਠੀਏ। ਦਿਨੇ ਲੈਂਟਰ ਪਾਉਂਦੇ ਤੁਸੀਂ ਬਹੁਤ ਦੇਖੇ ਹੋਣਗੇ, ਅਸੀਂ ਪਾ ਰਹੇ ਹਾਂ ਰਾਤ ਨੂੰ ਲੈਂਟਰ। ਲੈਂਟਰ ਸਾਡਾ ਛੋਟਾ ਹੀ ਸੀ, ਕੋਈ ਜ਼ਿਆਦਾ ਵੱਡਾ ਨਹੀਂ ਸੀਗਾ, ਤੇ ਪਰੰਤੂ ਛੁੱਟੀ ਦਾ ਲਾਲਚ ਹਰੇਕ ਬੰਦੇ ਨੂੰ ਹੁੰਦਾ ਹਨਾ, ਤੇ ਤਾਂ ਕਰਕੇ ਆਪਾਂ ਫਿਰ ਛੁੱਟੀ ਦੇ ਲਾਲਚ ਕਰਕੇ ਅੱਜ ਪਾਉਣ ਲੱਗੇ ਹਾਂ। ਤੇ ਮਜ਼ਬੂਤੀ ਵਾਲਾ ਕੰਮ ਕੀਤਾ ਮਿਸਤਰੀ ਸਾਹਿਬ ਨੇ। ਸਰੀਆ ਪਾਇਆ ਆਪਾਂ ਜਿੰਦਲ ਪੈਂਥਰ, ਵਧੀਆ ਸਮਾਂ। ਤੇ ਤੁਸੀਂ ਵੀ ਕੋਸ਼ਿਸ਼ ਕਰਿਓ ਹਨਾ। ਟਾਟਾ ਵੀ ਅੱਡੋ ਅੱਡੀ ਕੰਪਨੀਆਂ ਨੇ ਬਈ, ਟਾਟਾ, ਜਿੰਦਲ ਪੈਂਥਰ ਹਨਾ। ਆਪਾਂ ਨੂੰ ਜਿੰਦਲ ਪੈਂਥਰ ਲੱਗਿਆ ਵਧੀਆ, ਜਿੰਦਲ ਪੈਂਥਰ ਪਾਤਾ। ਤੇ ਆਹ ਕੱਲ੍ਹ ਨੂੰ ਸਕ੍ਰੈਪ ਆਪਾਂ ਚੁਕਾ ਦੇਣਾ ਇੱਥੋਂ, ਸਕ੍ਰੈਪ ਪਿਆ ਹੋਇਆ ਇੱਥੇ। ਤੇ ਅੱਜ ਦਾ ਲਾਈਵ ਆਪਾਂ ਇੱਥੇ ਹੀ ਬੰਦ ਕਰਦੇ ਹਾਂ। ਜਿਨ੍ਹਾਂ ਨੇ ਪੇਜ ਨੂੰ ਫੋਲੋ ਨਹੀਂ ਕੀਤਾ ਗਾ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ। ਧੰਨਵਾਦ।